ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਦੀਆਂ ਪੋਸਟਾਂ ਰਹਿਣ ਵਾਲੀਆਂ ਜੀ, 550 ਪਲੱਸ ਪੋਸਟਾਂ ਰਹਿਣਗੀਆਂ। ਬਹੁਤ ਵਧੀਆ ਪੋਸਟਾਂ, ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਡਿਟੇਲਡ ਜਾਣਕਾਰੀ ਪੋਸਟਾਂ ਦੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਵੀਡੀਓ 'ਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ, ਪੋਸਟਾਂ ਦੀ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਸਫਾਈ ਸੇਵਕ ਦੀਆਂ ਪੋਸਟਾਂ ਨੇ ਜੀ, ਜੋ ਕਿ 538 ਪੋਸਟਾਂ ਕੁੱਲ ਜਾਰੀ ਕੀਤੀਆਂ ਗਈਆਂ। ਇਸੇ ਤਰ੍ਹਾਂ ਹੀ ਸੀਵਰਮੈਨ ਦੀਆਂ ਪੋਸਟਾਂ ਨੇ, 59 ਪੋਸਟਾਂ ਕੁੱਲ ਇਹ ਰਹਿਣ ਵਾਲੀਆਂ। ਇਹ ਜੋ ਪੋਸਟਾਂ ਨੇ ਜੀ, ਬਠਿੰਡਾ ਨਗਰ ਨਿਗਮ ਵੱਲੋਂ ਜਾਰੀ ਕੀਤੀਆਂ ਗਈਆਂ। ਇਹਨਾਂ ਵੱਲੋਂ ਇਹਨਾਂ ਪੋਸਟਾਂ ਦੇ ਲਈ ਨੋਟੀਫਿਕੇਸ਼ਨ ਹੈ ਜੋ ਨਿਊਜ਼ਪੇਪਰ ਦੇ ਵਿੱਚ ਦਿੱਤਾ ਗਿਆ। ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਿਵੇਂ ਕਰਨਾ, ਅੱਗੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਤਾਂ ਇਹਨਾਂ ਦੇ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਵੱਲੋਂ ਇਹਨਾਂ ਦੀ ਬਕਾਇਦਾ ਮੇਲ ਆਈਡੀ ਦਿੱਤੀ ਹੋਈ ਹੈ, ਕੰਟੈਕਟ ਨੰਬਰਸ ਦਿੱਤੇ ਹੋਏ ਨੇ, ਤੁਸੀਂ ਇਹਨਾਂ ਤੇ ਵੀ ਸੰਪਰਕ ਕਰ ਸਕਦੇ ਹੋ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਚਾਹਵਾਨ ਉਮੀਦਵਾਰ ਅਪਲਾਈ ਕਿਵੇਂ ਕਰਨਗੇ, ਆਪਾਂ ਤੁਹਾਨੂੰ ਦੱਸਦੇ ਹਾਂ। ਵੈਬਸਾਈਟ ਇਹਨਾਂ ਦੀ ਦਿੱਤੀ ਹੋਈ ਹੈ ਜੀ, www.mcbathinda.com। ਇਸ ਵੈਬਸਾਈਟ ਤੇ ਤੁਹਾਨੂੰ ਇਹ ਡਿਟੇਲਡ ਨੋਟੀਫਿਕੇਸ਼ਨ ਮਿਲ ਜੂਗਾ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ 4/11/2025 ਰਹੂਗੀ। ਸ਼ਾਮ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕੋਗੇ। ਨਗਰ ਨਿਗਮ ਬਠਿੰਡਾ ਵੱਲੋਂ ਇਹ ਪੋਸਟਾਂ ਜਾਰੀ ਹੋਈਆਂ। ਤਾਂ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਇਹਨਾਂ ਦੀ ਵੈਬਸਾਈਟ ਤੇ ਤੁਸੀਂ ਕਿਵੇਂ ਇਹਨਾਂ ਦੀ ਡਿਟੇਲਡ ਜਾਣਕਾਰੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਗੂਗਲ ਓਪਨ ਕਰ ਲੈਣਾ ਜੀ। ਤਾਂ ਇੱਥੇ ਜਾ ਕੇ ਤੁਸੀਂ MC Bathinda search ਕਰਨਾ, ਤਾਂ ਪਹਿਲੇ ਨੰਬਰ ਤੇ ਇਹਨਾਂ ਦੀ ਵੈਬਸਾਈਟ ਹੈ, ਉਹ ਆ ਜੂਗੀ ਜੀ। ਵੈਬਸਾਈਟ ਤੇ ਕਲਿੱਕ ਕਰਨ ਤੋਂ ਬਾਅਦ ਹੀ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਮੇਨ ਵੈਬਸਾਈਟ ਦਾ ਜੋ ਪੇਜ ਹੈ, ਤੁਹਾਡੇ ਸਾਹਮਣੇ ਓਪਨ ਹੋ ਜਾਂਦਾ ਹੈ। ਜਿਵੇਂ ਵੈਬਸਾਈਟ ਨੂੰ ਤੁਸੀਂ ਨੀਚੇ ਸਕਰੋਲ ਕਰਦੇ ਹੋ, ਦੇਖ ਸਕਦੇ ਹੋ ਸਕਰੀਨ ਤੇ ਸਫਾਈ ਵਰਕਰ ਸੀਵਰਮੈਨ ਭਰਤੀ, ਕਲਿੱਕ ਹੇਅਰ, ਤੁਸੀਂ ਇਹਦੇ ਤੇ ਕਲਿੱਕ ਕਰਨਾ। ਜਿਵੇਂ ਤੁਸੀਂ ਕਲਿੱਕ ਕਰਦੇ ਹੋ ਤਾਂ ਡਿਟੇਲਡ ਜਾਣਕਾਰੀ ਹੈ, ਨੋਟੀਫਿਕੇਸ਼ਨ ਹੈ, ਜੋ ਵੀ ਫਾਰਮ ਹੈ ਭਰਿਆ ਜਾਣਾ, ਉਹਦੀ ਡਿਟੇਲ ਜਾਣਕਾਰੀ ਤੁਹਾਡੇ ਸਾਹਮਣੇ ਤੁਹਾਨੂੰ ਸ਼ੋ ਹੋ ਜੂਗੀ। ਤੁਸੀਂ ਇੱਥੇ ਜਾ ਕੇ ਅਪਲਾਈ ਕਰ ਸਕਦੇ ਹੋ। ਤਾਂ ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ। ਲਿੰਕ ਤੇ ਕਲਿੱਕ ਕਰਕੇ ਡਾਇਰੈਕਟ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਆ ਜਾਓਗੇ ਤੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਡਿਟੇਲ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।